ਹਰਿ ਏਕ ਹੈ ਹਰਿ ਬਿਨ ਅਵਰ ਨ ਕੋਈ। ਕਹੈ ਨਾਨਕ ਨੇਤਰ ਅੰਧ ਸੇ ਸਤਿਗੁਰ ਮਿਲਿਆ ਦਿਵ ਦ੍ਰਿਸ਼ਟ ਹੋਈ। ਏ ਸਰਬਨੋ ਮੇਰਿਓ ਸਾਚਾ ਸੁਣਨੈ ਨੋ ਪਟਾਏ, ਸਾਚਾ ਸੁਣਨੈ ਨੋ ਪਟਾਏ, ਸਰੀਰ ਲਾਏ ਸੁਣੋ ਸਤਬਾਣੀ। ਜਿਤ ਸੁਣੀ ਮਾਤਾ ਲੱਖ ਵਡਾਣੀ, ਤਾਂ ਕੀ ਗਤ ਕਹੀ ਨਾ ਜਾਏ। ਕਹੈ ਨਾਨਕ ਅੰਮ੍ਰਿਤ ਨਾਮ ਨੋ ਪਟਾਏ। ਹਰਿ ਜੀਉ ਗੁਫਾ ਅੰਦਰ ਰਖ ਗਏ ਬਾਜਾ ਭਵਨ ਵਜਾਇਆ।
ਕਰ ਦੇਣਾ ਲੈਵਲ।
ਵਜਾਇਆ ਵਾਜਾ ਪਉਣ ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਗੁਰਦੁਆਰਾ ਲੈ ਭਾਵਨੀ, ਇਕਨਾ ਦਸਵਾਂ ਦੁਆਰ ਦਿਖਾਇਆ। ਤਹਿ ਅਨੇਕ ਰੂਪ ਨਾਉ ਨਵ ਨਿਧ ਤਿਸ ਅੰਤ ਨ ਜਾਈ ਪਾਇਆ। ਕਹੈ ਨਾਨਕ ਹਰਿ ਪਿਆਰੈ ਜੀਉ ਗੁਫਾ ਅੰਦਰ ਰਖ ਕੈ ਬਾਜਾ ਭਵਨ ਵਜਾਇਆ। ਇਹੋ ਸਾਚਾ ਸੋਹਿਲਾ ਸਾਚਾ ਘਰ ਗਾਵ ਗਾਵ ਤਾਂ ਸੋਹਿਲਾ ਘਰ ਸਾਚਾ, ਜਿੱਤਾ ਸਦਾ ਸੱਚ ਧਿਆਵੇ।
ਬਹੁਤ ਲੱਗ ਗਈਆਂ ਹਨਾ।
ਸਚੋ ਧਿਆਵੇ ਜਾਂ ਤੁਧ ਭਾਵੇ, ਗੁਰਮੁਖ ਜਿਨਾ ਬੁਝਾਵੇ। ਇਹੋ ਸਤ ਸਭਨਾ ਕਾ ਖਸਮ ਹੈ, ਜਿਸ ਬਖਸ਼ੇ ਸੋ ਜਨ ਪਾਵੇ। ਕਹੈ ਨਾਨਕ ਸੱਚ ਸੋਹਿਲਾ ਸੱਚੈ ਘਰ ਗਾਵੇ।
ਆਹ ਦੇਖੋ ਬਈ, ਇੱਕ ਵੱਲ ਦੀਆਂ ਤੋਰੀਆਂ ਨੇ ਇਹ, ਕੋਈ ਸਪਰੇਅ ਨਹੀਂ ਕਰੀ,
ਅਨਹਦ ਸੁਣੋ ਬੜ ਭਾਗੀ ਹੋ, ਸਗਲ ਮਨੋਰਥ ਪੂਰੇ।
ਕੋਈ ਸਪਰੇਅ ਨਹੀਂ ਕਰੀ ਇਹਨਾਂ ਤੇ। ਇੱਕ ਆਹ ਵੀ ਲੁਕੀ ਦੇਖ ਕਿੱਡੀ ਤੋਰੀ
ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ।
ਆਹ ਦੇ,
ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ।
ਆਹ ਦੇ ਖੁਣਨੀ ਚਲਾਈਆਂ ਹੋਈਆਂ ਸਾਡੀਆਂ ਤਾਂ, ਪੁਰਾਣੀ ਖੁਣਨੀ ਸਾਡੀ ਘਰ ਦੀ ਇਹ।
ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ। ਸੁਣ ਤੇ ਬਣੀ ਗਏ ਤੇਸ ਵਿੱਚ ਸਤਿਗੁਰ ਰਹਿਆ ਭਰਪੂਰੇ।
ਆਹ ਦੇਖੋ ਪਰਿਵਾਰ ਦਾ ਇੱਕ
ਬਿਨਵੰਤ ਨਾਨਕ ਗੁਰ ਚਰਨ ਲਾਗੀ, ਵਿੱਚ ਸਤਿਗੁਰ ਰਹਿਆ ਭਰਪੂਰੇ।
ਪਰਿਵਾਰ ਦਾ ਇੱਕ ਟਾਈਮ ਦਾ ਡੰਗ ਸਾਰ ਸਕਦੀਆਂ ਨੇ ਇਹ, ਦੋਨੇ ਟਾਈਮ ਹੀ ਸਰ ਜੂਗਾ ਜਿਹਦੇ ਜੀ ਘੱਟ ਨੇਗੇ ਨਾ।
ਬਿਨਵੰਤ ਨਾਨਕ ਗੁਰ ਚਰਨ ਲਾਗੀ, ਵਾਜੇ ਅਨਹਦ ਤੂਰੇ।
ਆਹ ਦੇਖ ਤੋਰੀਆਂ ਕਿੰਨੀਆਂ ਘੈਂਟ ਲੱਗੀਆਂ ਨੇ, ਕਿੰਨੀਆਂ ਸੋਹਣੀਆਂ ਨੇ ਇਹ।
ਸ਼ਲੋਕਾ।
ਆਹ ਦੇਖੋ ਜ਼ਮੀਨ ਤਾਂ ਹੈ ਨਹੀਂ ਇੰਨੀ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਆਹ ਦੇਖੋ ਪੁਰਾਣੀ ਖੁਰਣੀ ਚਲਾਈਆਂ ਹੋਈਆਂ ਨੇ ਇਹ।
ਦਿਵਸ ਰਾਤ ਹੋਏ ਦਾਈ ਗਾਵਾ ਖੇਲੈ ਸਗਲ ਜਗਤ।
ਆਹ ਭਰਿੰਡੀਆਂ ਲੱਗੀਆਂ ਪਈਆਂ ਨੇ। ਆਹ ਦੇਖੋ ਭਰਿੰਡੀਆਂ ਨੇਗੀਆਂ,
ਚੰਗਿਆਈਆਂ ਬੁਰਿਆਈਆਂ ਵਾਚੈ ਕਰਮ ਹਦੂਰਾ।
ਕਿੰਨੀਆਂ ਘੈਂਟ ਭਰਿੰਡੀਆਂ ਨੇ।
ਕਰਮੀ ਆਪੋ ਆਪਣੀ ਕੇ ਨੇੜੇ ਤੇ ਦੂਰਾ।
ਆਹ ਕਰੇਲਿਆਂ ਦੀ ਵੱਲ ਹੋਈ ਖੜੀ ਆ, ਆਹ ਕਰੇਲਿਆਂ ਦੀ ਵੱਲ ਲੱਗ ਗਈ ਆ ਦੇਖੋ।
ਜਿਨੀ ਨਾਮ ਧਿਆਇਆ ਗਏ ਟੁੱਟੇ ਨਾਲ।
ਅੱਗੇ ਵੀ ਦਿਖਾਉਣੇ ਤੁਹਾਨੂੰ। ਆਹ ਦੇਖੋ ਚੌਲੇ ਲੱਗੇ ਹੋਏ ਨੇਗੇ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਤੇ ਮੁਖ
ਇੱਕ ਆਹ ਦੇਖੋ ਜੀ, ਸਬਜ਼ੀ ਲੱਗੀ ਹੋਈ ਹੈ। ਇੱਧਰ ਵੀ ਚੌਲੇ ਲਾਏ ਹੋਏ ਨੇ। ਆਹ ਦੇਖੋ, ਚੌਲੇ ਲੱਗਣ ਲੱਗ ਗਏ। ਟਮਾਟਿਆਂ ਦਾ ਬੂਝਾ ਹੋ ਗਿਆ ਸੀ ਵਿੱਚ ਹੀ, ਟਮਾਟਾ ਵੀ ਲੱਗਿਆ ਪਿਆ ਹੈਗਾ। ਆਹ ਦੇਖੋ, ਇੰਨੀ ਕੁ ਸਬਜ਼ੀ ਤਾਂ ਆਪਾਂ ਪਿੰਡ ਵਾਲੇ ਘਰੇ ਲਾ ਸਕਦੇ ਹਾਂ। ਦੇਖੋ, ਇਹ ਸਾਡੀ ਘਰੇ ਲਾਈ ਹੋਈ ਹੈ ਸਬਜ਼ੀ ਸਾਰੀ। ਆਹ ਤੋਰੀਆਂ ਹੋਈ ਜਾਂਦੀਆਂ ਨੇਗੀਆਂ। ਠੀਕ ਹੈ ਜੀ, ਤੁਸੀਂ ਵੀ ਘਰੇ ਲਾ ਸਕਦੇ ਹੋ ਇੰਨੀ ਕੁ ਸਬਜ਼ੀ ਤਾਂ।